ਜਿਸ ਵੇਲੇ ਆਪਾਂ ਝੋਨੇ ਦੀ ਖੇਤੀ ਦੀ ਗੱਲ ਕਰਦੇ ਹੈਗੇ ਆ, ਜਿਹੜਾ ਝੋਨਾ ਆ ਉਹ ਗੈਰ ਕੁਦਰਤੀ ਢੰਗ ਦੇ ਨਾਲ ਉਹਦੀ ਬਿਜਾਈ ਕੀਤੀ ਜਾਂਦੀ ਹੈ। ਜਿਹੜੀ ਨੇਚਰ ਆ ਉਹ ਬੀਜ ਨੂੰ ਤਾਂ ਅੱਗੇ ਪਿੱਛੇ ਕਰਦੀ ਆ, ਬਹੁਤ ਸਾਰੇ ਉਹਦੇ ਕੋਲ ਤਰੀਕੇ ਆ, ਪਰ ਪੌਦੇ ਨੂੰ ਪੱਟ ਕੇ ਅੱਗੇ ਪਿੱਛੇ ਨਹੀਂ ਕਰਦੀ। ਇਸ ਕਰਕੇ ਪਨੀਰੀ ਪੱਟ ਕੇ ਲਾਉਣਾ ਵੀ ਗੈਰ ਕੁਦਰਤੀ ਵਰਤਾਰਾ। ਵੱਡੇ ਤੋਂ ਵੱਡਾ ਜਿਹੜਾ ਖੇਤੀ ਵਿਗਿਆਨੀ ਆ ਉਹ ਇਸ ਗੱਲ ਨੂੰ ਝੂਠਾ ਸਾਬਤ ਨਹੀਂ ਕਰ ਸਕਦਾ ਵੀ ਜਿਹੜੀ ਬੀਜ ਤੋਂ ਬੀਜੀ ਹੋਈ ਫਸਲ ਆ ਹਮੇਸ਼ਾ ਹੀ ਵਧੀਆ ਹੁੰਦੀ ਆ, ਮਿਕਦਾਰ ਪੱਖ ਤੋਂ ਵੀ ਅਤੇ ਮਿਆਰ ਪੱਖ ਤੋਂ ਵੀ। ਮਿਆਰ ਵੀ ਵਧੀਆ ਹੁੰਦਾ ਅਤੇ ਉਹਦੀ ਮਿਕਦਾਰ ਵੀ ਜ਼ਿਆਦਾ ਹੁੰਦੀ ਆ। ਇਹ ਗੱਲ ਝੋਨੇ 'ਤੇ ਵੀ ਲਾਗੂ ਹੁੰਦੀ ਹੈ। ਜੇਕਰ ਆਪਾਂ ਨੂੰ ਜਿਹੜਾ ਝੋਨਾ ਆ ਉਹ ਬੀਜ ਤੋਂ ਬੀਜਣਾ ਆ ਗਿਆ ਤੇ ਫਿਰ ਜਿਹੜਾ ਸਾਡਾ ਝਾੜ ਆ ਉਹ ਵਧੀਆ ਹੋਊ ਜਿਹੜਾ ਆਪਾਂ ਪਨੀਰੀ ਪੱਟ ਕੇ ਲਾਉਂਦੇ ਹਾਂ ਉਹਦੇ ਨਾਲ। ਤਾਂ ਕਣਕ ਵੱਢ ਲਈ, ਕਣਕ ਵੱਢ ਕੇ ਤੂੜੀ ਤਿਆਰ ਕਰ ਲਈ। ਤੂੜੀ ਤਿਆਰ ਕਰਨ ਤੋਂ ਬਾਅਦ ਜੇ ਤੁਹਾਡਾ ਖੇਤ ਲੇਜ਼ਰ ਲੈਵਲ ਹੈਗਾ ਕਣਕ ਵਾਲਾ, ਤਾਂ ਉਹਨੂੰ ਵਹਾਈ ਦੀ ਕੋਈ ਜ਼ਰੂਰਤ ਨਹੀਂ, ਕਿ ਜਿਹੜਾ ਝੋਨਾ ਵਹਾਈ ਨਹੀਂ ਮੰਗਦਾ, ਸਿਰਫ ਤੁਵਾਈ ਮੰਗਦਾ, ਕੰਪਰੈਸ਼ਨ। ਇਹਦੇ ਵਿੱਚ ਨਦੀਨ ਨਹੀਂ ਉੱਗਦੇ ਹੈਗੇ। ਨਦੀਨ ਕਿਉਂ ਨਹੀਂ ਉੱਗਦੇ? ਕਿਉਂਕਿ ਨਦੀਨ ਜਿਹੜੀ ਆ ਸਾਡੇ ਖਿੱਤੇ ਦੀ ਬਨਸਪਤੀ ਆ। ਵੀਡਸ, ਨਦੀਨ ਜਾਂ ਵੀਡਸ, ਜਿਹੜੇ ਵੀ ਉਹ ਜਿਹੜੇ ਵੀਡਸ ਆ ਉਹ ਸਾਡੇ ਖਿੱਤੇ ਦੀ ਬਨਸਪਤੀ, ਇਸ ਕਰਕੇ ਉਹਨੂੰ ਕਹੀਦਾ ਹਵਾ ਯੁਕਤ ਵਾਤਾਵਰਨ। ਆਪਾਂ ਹੀ ਕਰਤਾ ਹਵਾ ਮੁਕਤ, ਹਵਾ ਬਾਹਰ ਕੱਢਤੀ। ਇਸ ਕਰਕੇ ਇਕੱਲਾ ਸੈਣੀ ਝੋਨਾ ਉੱਗਦਾ ਤੇ ਜਿਹੜੇ ਨਦੀਨ ਨਹੀਂ ਉੱਗਦੇ ਹੈਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. Crop verification ਨੂੰ ਲੈ ਕੇ ਲਗਾਤਾਰ ਸਰਕਾਰਾਂ ਗੱਲ ਕਹਿੰਦੀਆਂ ਨੇ, ਕਿਸਾਨ ਜਿਹੜੇ ਨੇ ਉਹ ਕਹਿ ਉਹ ਵੀ ਕਹਿੰਦੇ ਨੇ ਕਿ ਜੇ ਅਸੀਂ ਕ੍ਰੌਪ ਵੈਰੀਫਿਕੇਸ਼ਨ ਕਰ ਦਈਏ, ਫਸਲ ਦਾ ਬਦਲਾਅ ਦੇ ਦਈਏ, ਤਾਂ ਉਹਦੇ ਵਿੱਚ ਸਾਨੂੰ ਕੀਮਤ ਮਿਲਣੀ ਚਾਹੀਦੀ ਹੈ। ਸਰਕਾਰ ਕਹਿੰਦੀ ਹੈ ਕਿ ਤੁਸੀਂ ਬਦਲ ਦਿਓ। ਸਿੱਧੀ ਬਿਜਾਈਆਂ ਦੀ ਗੱਲ ਕੀਤੀ, ਝੋਨੇ ਦੀ ਗੱਲ ਕੀਤੀ। ਅੱਜ ਪ੍ਰੈਸ ਕਾਨਫਰੰਸ ਹੋਈ ਹੈ ਇੱਕ ਪ੍ਰੈਸ ਕਲੱਬ ਚੰਡੀਗੜ੍ਹ ਦੇ ਵਿੱਚ, ਉਹਦੇ ਵਿੱਚ ਅਵਤਾਰ ਸਿੰਘ ਜੀ ਸਾਡੇ ਨਾਲ ਨੇ ਇਸ ਟਾਈਮ, ਜਿਹੜੇ ਕਿ ਸੰਪੂਰਨ ਖੇਤੀ ਤੇ ਪੂਰਨ ਰੋਜ਼ਗਾਰ ਦੀ ਗੱਲਬਾਤ ਕਰਦੇ, ਉਹਦੇ ਡਾਇਰੈਕਟਰ ਨੇ। ਐਸ ਇੱਕ ਮੁਹਿੰਮ ਚਲਾਈ ਹੋਈ ਹੈ ਉਹਨਾਂ ਨੇ, ਇੱਕ ਟੀਮ ਬਣਾਈ ਹੈ, ਉਹਦੇ ਡਾਇਰੈਕਟਰ ਨੇ। ਤੇ ਉਹ ਕਹਿੰਦੇ ਆ ਜੀ ਉਹ ਏਐਸਆਰ ਦੀ ਰਾਹੀਂ ਜਿਹੜਾ ਉਹ ਬਿਜਾਈ ਦੀ ਗੱਲ ਕਰਦੇ ਆ। ਡੀਐਸਆਰ ਦੀ ਬਿਜਾਈ ਰਾਹੀਂ ਦੀ ਰਾਹੀਂ ਬਿਜਾਈ ਦੀ ਗੱਲ ਪਹਿਲੇ ਹੋ ਚੁੱਕੀ ਹੈ, ਜਿਹੜੀ ਕਿ ਸਿੱਧੀ ਬਿਜਾਈ ਦੀ ਗੱਲ ਸਰਕਾਰ ਨੇ ਕੀਤੀ ਸੀਗੀ। ਹੁਣ ਫਿਰ ਲੋਕ ਸਭਾ ਦੀਆਂ ਚੋਣਾਂ ਇੱਕ ਵਾਰ ਸਿਰ ਤੇ ਨੇ, ਗੱਲਬਾਤ ਇਹ ਕਰ ਰਹੇ ਤੇ ਨਾਲੇ ਇਹ ਵੀ ਇੱਥੇ ਗੱਲ ਹੋ ਰਹੀ ਹੈ ਕਿ ਜਿਹੜੇ ਉਮੀਦਵਾਰ ਖੜੇ ਹੋਏ ਨੇ, ਜਿਹੜੇ ਪੋਲੀਟੀਸ਼ੀਅਨਸ ਨੇ, ਉਹਨਾਂ ਨੂੰ ਵੀ ਪੁੱਛਣਾ ਚਾਹੀਦਾ ਹੈ ਬਈ ਜਿਹੜੀ ਬਿਜਾਈ ਹੈਗੀ ਹੈ ਖਾਸ ਕਰਕੇ ਉਹ ਜਾਂ ਕਿਸਾਨਾਂ ਦੇ ਜਿਹੜੇ ਮਸਲੇ ਹੈਗੇ ਨੇ ਉਹਨਾਂ ਨੂੰ ਹੱਲ ਕਰਨ ਦੇ ਵਾਸਤੇ ਤੁਸੀਂ ਕੀ ਕਰ ਰਹੇ ਹੋ, ਖਾਸ ਕਰਕੇ ਧਰਤੀ ਤੇ ਪਾਣੀ ਨੂੰ ਬਚਾਉਣ ਵਾਸਤੇ ਤੁਹਾਡੇ ਕੋਲ ਕਿਸ ਤਰੀਕੇ ਦੇ ਪਲਾਨਸ ਨੇ। ਗੱਲਬਾਤ ਕਰਦੇ ਹਾਂ ਅਵਤਾਰ ਸਿੰਘ ਜੀ ਨਾਲ। ਅਵਤਾਰ ਸਿੰਘ ਜੀ, ਬੜਾ ਪੇਚ ਵਾਲਾ ਅਸਲ ਦੇ ਵਿੱਚ ਤਾਂ ਦੇਖਿਆ ਜਾਏ ਤਾਂ ਪੂਰਾ ਮਾਮਲਾ ਹੈਗਾ, ਕਿਉਂਕਿ ਕਿੰਨੇ ਸਾਲ ਹੋ ਗਏ ਕਿਸਾਨ ਲਗਾਤਾਰ ਸਟਰਗਲ ਕਰ ਰਿਹਾ। ਕਿਸਾਨ ਜਿਹੜਾ ਉਹ ਰਿਵਾਇਤੀ ਤਰੀਕੇ ਦੇ ਨਾਲ ਹੀ ਪੂਰੇ ਤਰੀਕੇ ਦੇ ਨਾਲ ਹਜੇ ਖੇਤੀ ਕਰ ਰਿਹਾ, ਝੋਨਾ ਤੇ ਕਣਕ ਲਾ ਰਿਹਾ। ਪਰ ਜਿੱਥੋਂ ਤੱਕ ਗੱਲ ਕਰੀਏ ਆਪਾਂ ਉਹਦੀ ਡਾਈਵਰਸਿਟੀ ਦੀ, ਉਹਦੇ ਵਿੱਚ ਬਦਲਾਅ ਦੀ ਗੱਲ ਕਰੀਏ ਤੇ ਡੀ ਐਸ ਆਰ ਦੀ ਗੱਲ ਜਿਹੜੀ ਹੈ ਉਹ ਹੋ ਆਈ ਹੈ, ਸਿੱਧੀ ਬਿਜਾਈ ਦੀ ਗੱਲ ਆਈ ਹੈ, ਏ ਐਸ ਆਰ ਵਾਲੀ ਟੈਕਨੀਕ ਤੁਸੀਂ ਦੇ ਰਹੇ ਹੋ, ਫਰਕ ਕੀ ਹੈ ਇਹਦੇ ਵਿੱਚ?
ਜਿਸ ਵੇਲੇ ਆਪਾਂ ਝੋਨੇ ਦੀ ਖੇਤੀ ਦੀ ਗੱਲ ਕਰਦੇ ਹੈਗੇ ਆ, ਜਿਹੜਾ ਝੋਨਾ ਆ ਉਹ ਗੈਰ ਕੁਦਰਤੀ ਢੰਗ ਦੇ ਨਾਲ ਉਹਦੀ ਬਿਜਾਈ ਕੀਤੀ ਜਾਂਦੀ ਹੈ। ਗੈਰ ਕੁਦਰਤੀ ਢੰਗ ਕੀ ਆ ਵੀ ਜਿਹੜੀ ਪਨੀਰੀ ਪੱਟ ਕੇ ਲਾਉਣਾ ਉਹ ਗੈਰ ਕੁਦਰਤੀ ਵਰਤਾਰਾ। ਇਸ ਤਰ੍ਹਾਂ ਜਿਹੜਾ ਪਾਣੀ ਖੜ੍ਹਾ ਕਰਨਾ ਖੇਤ ਦੇ ਵਿੱਚ, ਉਹ ਵੀ ਇੱਕ ਗੈਰ ਕੁਦਰਤੀ ਵਰਤਾਰਾ, ਕਿਉਂਕਿ ਜਿਹੜੀ ਨੇਚਰ ਆ ਉਹ ਜਿਸ ਵੇਲੇ ਯਾਨੀ ਕਿ ਜਿਹੜਾ ਪਾਣੀ ਨੂੰ ਸਾਡੀ ਪਹੁੰਚ ਤੋਂ ਦੂਰ ਕਰਦੀ ਹੈ। ਜਿਸ ਵੇਲੇ ਮੀਂਹ ਪੈਂਦਾ, ਪਾਣੀ ਕੁਛ ਥੱਲੇ ਜਾਂਦਾ, ਕੁਛ ਸਮੁੰਦਰ ਚਲਾ ਜਾਂਦਾ, ਕੁਛ ਉੱਪਰ ਜਾਂਦਾ, ਯਾਨੀ ਵਾਟਰ ਸਾਈਕਲ ਦੀ ਗੱਲ। ਆਪਾਂ against the will of nature ਪਾਣੀ ਖੜ੍ਹਾ ਕਰਕੇ ਤਾਂ ਉਹਨੂੰ ਪਨੀਰੀ ਪੱਟ ਕੇ ਲਾਉਂਦੇ ਹਾਂ। ਉਹ ਜਿਹੜੀ ਪਨੀਰੀ ਪੱਟ ਕੇ ਲਾਉਣੀ, ਉਹ ਵੀ ਇੱਕ ਗੈਰ ਕੁਦਰਤੀ ਵਰਤਾਰਾ, ਕਿਉਂਕਿ ਜਿਹੜੀ ਨੇਚਰ ਆ ਉਹ ਬੀਜ ਨੂੰ ਤਾਂ ਅੱਗੇ ਪਿੱਛੇ ਕਰਦੀ ਆ, ਬਹੁਤ ਸਾਰੇ ਉਹਦੇ ਕੋਲ ਤਰੀਕੇ ਆ, ਪਰ ਪੌਦੇ ਨੂੰ ਪੱਟ ਕੇ ਅੱਗੇ ਪਿੱਛੇ ਨਹੀਂ ਕਰਦੀ। ਇਸ ਕਰਕੇ ਪਨੀਰੀ ਪੱਟ ਕੇ ਲਾਉਣਾ ਵੀ ਇੱਕ ਗੈਰ ਕੁਦਰਤੀ ਵਰਤਾਰਾ। ਬਾਕੀ ਇਹ ਵੀ ਇੱਕ ਸੱਚਾਈ ਆ ਕਿ ਕੋਈ ਵੀ ਵੱਡੇ ਤੋਂ ਵੱਡਾ ਜਿਹੜਾ ਖੇਤੀ ਵਿਗਿਆਨੀ ਆ, ਉਹ ਇਸ ਗੱਲ ਨੂੰ ਝੂਠਾ ਸਾਬਤ ਨਹੀਂ ਕਰ ਸਕਦਾ ਵੀ ਜਿਹੜੀ ਬੀਜ ਤੋਂ ਬੀਜੀ ਹੋਈ ਫਸਲ ਆ ਹਮੇਸ਼ਾ ਹੀ ਵਧੀਆ ਹੁੰਦੀ ਆ, ਮਿਕਦਾਰ ਪੱਖ ਤੋਂ ਵੀ ਅਤੇ ਮਿਆਰ ਪੱਖ ਤੋਂ ਵੀ। ਮਿਆਰ ਵੀ ਵਧੀਆ ਹੁੰਦਾ ਅਤੇ ਉਹਦੀ ਮਿਕਦਾਰ ਵੀ ਜ਼ਿਆਦਾ ਹੁੰਦੀ ਆ। ਇਹ ਗੱਲ ਝੋਨੇ 'ਤੇ ਵੀ ਲਾਗੂ ਹੁੰਦੀ ਹੈ। ਜੇਕਰ ਆਪਾਂ ਨੂੰ ਜਿਹੜਾ ਝੋਨਾ ਆ ਉਹ ਬੀਜ ਤੋਂ ਬੀਜਣਾ ਆ ਗਿਆ, ਅਤੇ ਫਿਰ ਜਿਹੜਾ ਸਾਡਾ ਝਾੜ ਆ ਉਹ ਵਧੀਆ ਹੋਊਗਾ ਜਿਹੜਾ ਆਪਾਂ ਪਨੀਰੀ ਪੱਟ ਕੇ ਲਾਉਂਦੇ ਹਾਂ ਉਹਦੇ ਨਾਲ। ਇੱਕ ਤਾਂ ਪਾਣੀ ਦਾ ਬਹੁਤ ਵੱਡੇ ਪੱਧਰ 'ਤੇ ਬਚਾਅ ਹੋਊਗਾ ਅਤੇ ਦੂਜਾ ਜਿਹੜਾ ਹੈਗਾ ਸਾਡਾ ਝਾੜ ਵੀ ਜ਼ਿਆਦਾ ਹੋਊਗਾ ਔਰ ਕੁਆਲਿਟੀ ਬੈਟਰ ਹੋਊਗੀ। ਹੁਣ ਜਿਹੜਾ ਹੈਗਾ ਝੋਨੇ ਨੂੰ ਬਿਜਾਈ ਦਾ ਜਿਹੜਾ ਤਰੀਕਾ ਦਿੱਤਾ ਗਿਆ ਸਾਨੂੰ, ਜਿਹੜੀ ਸਾਡੀਆਂ ਇੰਸਟੀਟਿਊਸ਼ਨ ਸੀਗੀਆਂ ਜਾਂ ਜਿਹੜੇ ਐਕਸਟੈਂਸ਼ਨ ਵਾਲੇ ਡਿਪਾਰਟਮੈਂਟ ਵੱਲੋਂ, ਉਹਦੇ ਵਿੱਚ ਕੀ ਹੋਇਆ, ਉਹਨਾਂ ਨੇ ਡੀ ਐਸ ਆਰ ਸਿੱਧੀ ਬਿਜਾਈ, direct seeded rice, direct seeded rice, ਸਿੱਧੀ ਬਿਜਾਈ, ਅਤੇ ਉਹ ਉਹਨਾਂ ਨੇ ਪ੍ਰਮੋਟ ਕਰਨ ਦੀ ਕੋਸ਼ਿਸ਼ ਕੀਤੀ ਅਤੇ ਕਿਸਾਨ ਉਸ ਵੱਲ ਨੂੰ ਬੜੇ ਉਤਸ਼ਾਹ ਨਾਲ ਗਏ ਵੀ, ਪਰ ਉਹਨੀ ਵਾਰੀ ਫਿਰ ਪਿੱਛੇ ਮੁੜੇ ਕਿਉਂਕਿ ਰਿਜ਼ਲਟ ਨਹੀਂ ਵਧੀਆ ਆਏ।
ਹਾਂ, ਡਾਇਰੈਕਟ sowing. ਹਾਂਜੀ
ਉਹਦੇ ਵਿੱਚ ਨਦੀਨ ਵਗੈਰਾ ਮਿਹਨਤ ਬਹੁਤ ਜ਼ਿਆਦਾ ਕਰਨੀ ਪੈ ਗਈ, ਝਾੜ ਘੱਟ ਗਏ। ਅਤੇ ਤਕਨੀਕ ਉਹੀ ਚੱਲੂਗੀ ਜਿਹੜੀ ਜਿਹੜੀ ਸਸਤੀ ਹੋਊਗੀ, ਜਿਹੜੀ ਆਸਾਨ ਹੋਊਗੀ, ਲਾਗੂ ਕਰਨ ਵਿੱਚ ਆਸਾਨ ਹੋਊਗੀ ਅਤੇ ਨਾਲ ਇਕੋ ਫਰੈਂਡਲੀ ਹੋਊਗੀ ਅਤੇ ਜਿਹੜੀ ਜਿਹੜੀ ਜ਼ਿਆਦਾ ਝਾੜ ਦੇਊਗੀ, ਉਹ ਤਕਨੀਕ ਚੱਲੂਗੀ। ਅਤੇ ਹੁਣ ਜੇਕਰ ਆਪਾਂ ਨਾ ਨੇਚਰ ਨੂੰ ਦੇਖਦੇ ਹਾਂ, ਇਹ ਹੈਗਾ ਅਸਲ ਵਿੱਚ ਝੋਨੇ ਦੀ ਖੇਤੀ ਦਾ ਕੁਦਰਤੀਕਰਨ, ਨੈਚੁਰਲਾਈਜੇਸ਼ਨ Paddy ਕਲਟੀਵੇਸ਼ਨ। ਜੇਕਰ ਹੁਣ ਆਪਾਂ ਨੈਚੁਰਲਾਈਜੇਸ਼ਨ ਦੀ ਗੱਲ ਕਰਦੇ ਹਾਂ ਤਾਂ ਆਪਾਂ ਨੂੰ ਬੀਜ ਤੋਂ ਬੀਜਣਾ ਪਊਗਾ। ਜੇਕਰ ਬੀਜ ਤੋਂ ਬੀਜਣਾ ਅਤੇ ਵਧੀਆ ਝਾੜ ਲੈਣਾ ਤਾਂ ਆਪਾਂ ਨੂੰ ਇਹ ਕੀ ਕਰਨਾ ਪਊਗਾ ਵੀ ਉਹ ਮਾਹੌਲ ਸਿਰਜਣਾ ਪਊਗਾ ਆਪਣੇ ਖੇਤ ਵਿੱਚ ਜਿਹੜਾ ਝੋਨੇ ਦੇ ਪੌਦੇ ਦੀ ਮੁੱਢਲੀ ਜ਼ਰੂਰਤ ਪੂਰੀ ਕਰੇ। ਜਿਹੜਾ ਝੋਨਾ ਬੇਗਾਨੀ ਫਸਲ ਆ, ਸਾਡੇ ਖਿੱਤੇ ਦੀ ਬਨਸਪਤੀ ਨਹੀਂ ਹੈਗੀ। ਅਸੀਂ against the will of nature ਇੱਥੇ ਪੈਦਾ ਕਰਦੇ ਹਾਂ ਆਪਣੇ ਇਸ ਖਿੱਤੇ ਦੇ ਵਿੱਚ। ਅਤੇ ਜੇਕਰ ਜਿਹੜਾ ਇਹਦਾ ਕ੍ਰਿਟੀਕਲ ਸਟੇਜ 'ਤੇ ਰਿਕੁਆਇਰਮੈਂਟ ਆ, ਉਹ ਹੈਗੀ ਆ ਬਿਲਕੁਲ ਉਲਟ ਸਾਡੇ ਖਿੱਤੇ ਦੀ ਬਨਸਪਤੀ ਨਾਲ। ਜਿਹੜੀ ਜਿਹੜਾ ਝੋਨੇ ਦੇ ਪੌਦੇ ਦਾ ਜੜ੍ਹ ਖੇਤਰ ਆ, ਉਹ ਮੰਗ ਕਰਦਾ ਹੈਗਾ ਹਵਾ ਮੁਕਤ ਵਾਤਾਵਰਨ ਦੀ, ਐਨਰੋਬਿਕ ਕੰਡੀਸ਼ਨ ਦੀ। ਪਰ ਜਿਹੜਾ ਹੈਗਾ ਸਾਡੇ ਖਿੱਤੇ ਦੀ ਬਨਸਪਤੀ ਉਹ ਕਰਦੀ ਹੈ ਐਰੋਬਿਕ ਕੰਡੀਸ਼ਨ। ਐਨਰੋਬਿਕ ਕਰਨ ਦੇ ਦੋ ਤਰੀਕੇ ਨੇ। ਇੱਕ ਤਾਂ ਆਪਾਂ ਪਾਣੀ ਭਰ ਦਈਏ, ਜਿਹੜਾ ਆਪਾਂ ਕੱਦੂ ਕਰਦੇ ਹਾਂ ਉਹਦਾ ਮੇਨ ਮਕਸਦ ਇਹ ਪਾਣੀ ਭਰ ਕੇ ਆਪਾਂ ਵਿੱਚ ਲਾਉਂਦੇ, ਵਧੀਆ ਚੱਲਦਾ। ਦੂਜਾ ਤਰੀਕਾ ਕੀ ਆ ਵੀ ਆਪਾਂ ਜ਼ਮੀਨ ਨੂੰ ਇੰਨਾ ਜ਼ਿਆਦਾ ਪ੍ਰੈਸ ਕਰ ਦਈਏ ਕਿ ਹਵਾ ਬਾਹਰ ਨਿਕਲ ਜਾਵੇ।
ਹਾਂਜੀ
ਅਤੇ ਇਹਦੇ ਵਿੱਚ ਜਿਹੜਾ ਏ ਐਸ ਆਰ ਸਿਸਟਮ ਆ, ਉਹਦੇ ਵਿੱਚ ਝੋਨੇ ਦੇ ਪੌਦੇ ਦੀ ਜਿਹੜੀ ਮੁੱਢਲੀ ਜ਼ਰੂਰਤ ਆ ਉਹਦੀ ਪੂਰਤੀ ਵੱਲ ਧਿਆਨ ਦਿੱਤਾ ਜਾਂਦਾ। ਅਤੇ ਜਦੋਂ ਆਪਾਂ ਪੂਰਤੀ ਕਰਦੇ ਹਾਂ ਝੋਨੇ ਦੇ ਪੌਦੇ ਦੀ ਜਿਹੜੀ ਕ੍ਰਿਟੀਕਲ ਸਟੇਜ ਦੀ, ਤਾਂ ਜਿਹੜਾ ਸਾਡਾ ਝਾੜ ਆ ਉਹ ਵੀ ਵੱਧਦਾ ਤੇ ਸਾਡੀ ਜਿਹੜੀ ਕੁਆਲਿਟੀ ਆ ਉਹ ਵੀ ਵਧੀਆ ਹੁੰਦੀ ਆ, ਤੇ ਇਹਦੇ ਜਿਹੜਾ ਪਾਣੀ ਆ ਉਹ ਵੀ ਬਹੁਤ ਵੱਡੇ ਪੱਧਰ 'ਤੇ ਬਚਦਾ, up up to ninety percent. ਤੇ ਇਹ ਇਹ ਇੱਕ ਬੜਾ ਸਿੰਪਲ ਜਿਹਾ, ਬੜਾ ਸਧਾਰਨ ਤਰੀਕਾ ਹੈਗਾ। ਕੀ ਕਰਨਾ ਆਪਾਂ, ਜਿੱਦਾਂ ਕਣਕ ਵੱਢ ਲਈ, ਕਣਕ ਵੱਢ ਕੇ ਤੂੜੀ ਤਿਆਰ ਕਰ ਲਈ। ਤੂੜੀ ਤਿਆਰ ਕਰਨ ਤੋਂ ਬਾਅਦ ਜੇ ਤੁਹਾਡਾ ਖੇਤ ਲੇਜ਼ਰ ਲੈਵਲ ਹੈਗਾ ਕਣਕ ਵਾਲਾ, ਤਾਂ ਉਹਨੂੰ ਵਹਾਈ ਦੀ ਕੋਈ ਜ਼ਰੂਰਤ ਨਹੀਂ, ਕਿ ਜਿਹੜਾ ਝੋਨਾ ਵਹਾਈ ਨਹੀਂ ਮੰਗਦਾ, ਸਿਰਫ ਤਵਾਈ ਮੰਗਦਾ, ਕੰਪਰੈਸ਼ਨ। ਤੇ ਆਪਾਂ ਕਰਨਾ ਕੀ ਹੈ, ਰੌਣੀ ਕਰ ਲੈਣੀ ਹੈ। ਰੌਣੀ ਕਰਨ ਤੋਂ ਬਾਅਦ ਜਿੱਦਣ ਬੱਤਰ ਆਉਂਦੀ ਹੈ, ਉਸ ਦਿਨ ਆਪਾਂ ਟਰੈਕਟਰ ਮਗਰ ਭਾਰਾ ਸੁਹਾਗਾ ਪਾਉਣਾ। ਉਹ ਸੁਹਾਗਾ ਭਾਰਾ ਪਾ ਕੇ ਤੇ ਉਹਦੇ 'ਤੇ ਘੱਟੋ ਘੱਟ ਛੇ ਵਾਰ ਸੁਹਾਗਾ ਮਾਰਨਾ, ਤਾਂ ਕਿ ਜ਼ਮੀਨ 'ਚੋਂ ਹਵਾ ਬਾਹਰ ਨਿਕਲ ਜਾਵੇ। ਜਿਸ ਵੇਲੇ ਹਵਾ ਬਾਹਰ ਨਿਕਲ ਗਈ, ਉਹਦੇ 'ਚ ਨਮੀ ਹੈਗੀ ਆ, ਜਿਹੜੇ ਜਿਹੜਾ ਬਨਸਪਤੀ ਨੂੰ ਸਿਰਫ ਨਮੀ ਦੀ ਜ਼ਰੂਰਤ, ਪਾਣੀ ਦੀ ਜ਼ਰੂਰਤ ਨਹੀਂ। ਤੇ ਫਿਰ ਆਪਾਂ ਡਰਿਲ ਮਸ਼ੀਨ ਲੈਣੀ ਆ, ਡਰਿਲ ਮਸ਼ੀਨ ਨਾਲ ਝੋਨਾ ਡਰਿਲ ਕਰ ਦੇਣਾ, ਤੇ ਜਿਹੜਾ ਹੈਗਾ ਉਹ ਤੋਂ ਬਾਅਦ ਡਰਿਲ ਮਸ਼ੀਨ ਲਾ ਕੇ ਦੁਬਾਰਾ ਫਿਰ ਸੁਹਾਗਾ ਮਾਰਨਾ ਦੋ ਵਾਰ ਕ੍ਰੋਸ ਵਾਈਜ਼। ਜਿਹੜਾ ਪਹਿਲਾ ਪਾਣੀ ਲਾਉਣਾ ਉਹ ਜਾ ਕੇ ਘੱਟੋ ਘੱਟ ਇੱਕੀ ਦਿਨਾਂ ਬਾਅਦ, ਜੇ ਤੋਂ ਅੱਗੇ ਲੱਗ ਤਾਂ ਹੋਰ ਵੀ ਬੈਟਰ ਰਿਜ਼ਲਟ ਮਿਲਣਗੇ। ਅੱਛਾ, ਇਹਦੇ ਵਿੱਚ ਨਦੀਨ ਨਹੀਂ ਉੱਗਦੇ ਹੈਗੇ। ਨਦੀਨ ਕਿਉਂ ਨਹੀਂ ਉੱਗਦੇ? ਕਿਉਂਕਿ ਨਦੀਨ ਜਿਹੜੀ ਆ ਸਾਡੇ ਖਿੱਤੇ ਦੀ ਬਨਸਪਤੀ ਆ, ਵੀਡਸ, ਨਦੀਨ ਜਾਂ ਵੀਡਸ, ਜਿਹੜੇ ਵੀ ਉਹ ਜਿਹੜੇ ਵੀਡਸ ਆ ਉਹ ਸਾਡੇ ਖਿੱਤੇ ਦੀ ਬਨਸਪਤੀ, ਇਸ ਕਰਕੇ ਉਹਨੂੰ ਕਹੀਦਾ ਹਵਾ ਯੁਕਤ ਵਾਤਾਵਰਨ।
ਵੀਡਸ।
ਆਪਾਂ ਹੀ ਕਰਦਾ ਹਵਾ ਮੁਕਤ, ਹਵਾ ਬਾਹਰ ਕੱਢਤੀ। ਇਸ ਕਰਕੇ ਇਕੱਲਾ ਸਣੀ ਝੋਨਾ ਉੱਗਦਾ ਤੇ ਜਿਹੜੇ ਨਦੀਨ ਨਹੀਂ ਉੱਗਦੇ ਹੈਗੇ। ਨਦੀਨ ਕਦੋਂ ਉੱਗਦੇ ਆ? ਜਿਸ ਵੇਲੇ ਮੀਂਹ ਪੈਂਦਾ ਕਿ ਪਾਣੀ ਲਾਵਾਂਗੇ।
ਜੀ
ਜੇ ਜੇਕਰ ਮੀਂਹ ਪਹਿਲਾਂ ਪੈ ਜਾਂਦਾ ਇੱਕੀ ਦਿਨ ਤੋਂ, ਤਾਂ ਫਿਰ ਆਪਾਂ ਕੀ ਕਰਨਾ ਹੈਗਾ, ਮੋਟਰ ਚਲਾ ਕੇ ਆਪਾਂ ਪਾਣੀ ਭਰ ਲੈਣਾ।
ਹਾਂਜੀ
ਜੇਕਰ ਪਾਣੀ ਘੱਟ ਹੈ ਤਾਂ ਉਹਦੇ ਵਿੱਚ ਇਸ ਤਰ੍ਹਾਂ ਕੱਦੂ ਵਾਲੇ ਝੋਨੇ ਦੇ ਵਿੱਚ ਆਪਾਂ ਵੀਡੀਸਾਈਡ ਯੂਜ਼ ਕਰਦੇ ਹਾਂ, ਉਸ ਢੰਗ ਨਾਲ ਆਪਾਂ ਬੋਤਲ 'ਚ ਪਾ ਕੇ ਛਿੱਟਾਂ ਮਾਰ ਦੇਣਾ।
ਜਿਹੜਾ ਪੀ ਏ ਯੂ ਹੈਗਾ, ਯੂਨੀਵਰਸਿਟੀਜ਼ ਹੈਗੀ, ਉਹਨਾਂ ਨੇ ਤੁਹਾਡੀ ਇਸ ਚੀਜ਼ ਨੂੰ ਕੋਈ ਪ੍ਰਵਾਨਗੀ ਦਿੱਤੀ ਹੈ ਕਿਸੇ ਤਰੀਕੇ ਦਾ? ਉਹਨਾਂ ਨੇ ਮਤਲਬ ਕਿ ਇਸ ਤੁਹਾਡੀ ਬਿਜਾਈ ਦੇ ਤਰੀਕੇ ਨੂੰ ਅਪਣਾਇਆ ਜਾਂ ਕੋਈ ਤੁਹਾਡੀ ਮਤਲਬ ਕਿ ਡੈਫੀਨੇਟਲੀ ਕਿਉਂਕਿ ਯੂਨੀਵਰਸਿਟੀਜ਼ ਨੇ ਜਾਂ ਕੋਈ ਵੀ ਨੇ, ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਨਵੇਂ ਐਕਸਪੈਰੀਮੈਂਟਸ ਤਾਂ ਕਰਦੀਆਂ ਹੀ ਨੇ।
ਜਿਸ ਵੇਲੇ ਤੁਸੀਂ ਪੈਕੇਜ ਆਫ ਪ੍ਰੈਕਟਿਸ ਦੇਖੋਗੇ ਯੂਨੀਵਰਸਿਟੀ ਦੀ, ਸਾਲ ਦਰ ਸਾਲ ਉਹ ਇਸ ਪਾਸੇ ਵੱਲ ਨੂੰ ਆ ਰਹੇ ਆ। ਤੇ ਉਹਨਾਂ ਨੂੰ ਹੁਣ ਹੌਲੀ ਹੌਲੀ ਯਾਨੀ ਕਿ ਸਮਝ ਜਿਸ ਤਰ੍ਹਾਂ ਲੱਗੂਗੀ, ਉਹ ਬਿਲਕੁਲ ਯਾਨੀ ਕਿ ਏ ਐਸ ਆਰ ਸਿਸਟਮ 'ਤੇ ਆਉਣਾ ਪਊਗਾ ਜੇਕਰ ਆਪਾਂ ਸਿੱਧੀ ਬਿਜਾਈ ਕਰਨੀ ਹੈ। ਤੇ ਉਹ ਆਪਾਂ ਉਡੀਕ ਰਹੇ ਹਾਂ, ਚਲੋ ਹੌਲੀ ਹੌਲੀ ਯਾਨੀ ਕਿ ਇਸ ਪਾਸੇ ਨੂੰ ਆ ਜਾਣਗੇ, ਪਰਮਾਤਮਾ ਸੋਝੀ ਦੇਵੇ ਸਾਰਿਆਂ ਨੂੰ।
ਜੀ ਜੀ
ਤੇ ਬਾਕੀ ਹੈਗਾ ਵੀ ਜਿਹੜੇ ਕਿਸਾਨ ਆ ਉਹ ਬੜੇ ਬੜੇ ਵੱਡੇ ਪੱਧਰ ਦੇ ਉੱਤੇ ਇਸ ਚੀਜ਼ ਨੂੰ ਲਾਗੂ ਕਰ ਰਹੇ ਆ, ਤੇ ਜਦੋਂ ਕਿਸਾਨਾਂ ਨੇ ਲਾਗੂ ਕਰ ਲਿਆ ਤੇ ਯੂਨੀਵਰਸਿਟੀ ਨੂੰ ਕਰਨਾ ਹੀ ਪੈਣਾ।
ਜੀ ਪੰਜਾਬ ਦੇ ਕਿਹੜੇ ਹਿੱਸੇ ਵਿੱਚ ਜਿਹੜਾ ਜ਼ਿਆਦਾ ਇਸ ਚੀਜ਼ ਦੀ ਬਿਜਾਈ ਹੋ ਰਹੀ ਹੈ ਤੁਹਾਡੇ ਹਿਸਾਬ ਦੇ ਨਾਲ?
ਸਾਰੇ ਪੰਜਾਬ ਦੇ ਵਿੱਚ ਕਾਫੀ ਯਾਨੀ ਕਿ ਬਿਜਾਈ ਹੋਣ ਲੱਗ ਪਈ ਹੈ ਹੁਣ ਇਹਦੀ, ਤੇ ਈਵਨ ਜਿਹੜੀ ਆਊਟ ਆਫ ਸਟੇਟ ਵੀ ਯਾਨੀ ਕਿ ਇਹਦੀ ਇਹਦੀ ਹੋ ਰਹੀ ਹੈ। ਮੈਨੂੰ ਕਾਫੀ ਕੁਐਰੀਜ਼ ਆਉਂਦੀਆਂ ਕਿ ਯੂਪੀ ਤੋਂ ਵੀ, ਹਰਿਆਣੇ ਵਿੱਚ ਕਾਫੀ ਬਿਜਾਈ ਹੋ ਰਹੀ ਹੈ ਏ ਐਸ ਆਰ ਸਿਸਟਮ ਦੇ ਨਾਲ।
ਜੀ।
ਤੇ ਹੌਲੀ ਹੌਲੀ ਇੱਦਾਂ ਹੋਊਗਾ ਵੀ ਜਿਹੜਾ ਨਾ ਕੱਦੂ ਕਰਕੇ ਝੋਨਾ ਬੀਜ ਬਾਈ ਬਾਈ ਪਡਲਿੰਗ ਉਹ ਬਿਲਕੁਲ ਖਤਮ ਹੋ ਜਾਊਗਾ ਤੇ ਜਿਹੜਾ ਏ ਐਸ ਆਰ ਸਿਸਟਮ ਚੱਲੂਗਾ।
ਪਰ ਪਿੱਛੇ ਜੇ ਅਸੀਂ ਜੇ ਗੱਲ ਕਰੀਏ ਤਾਂ ਸਰਕਾਰ, ਖਾਸ ਕਰਕੇ ਕੇਂਦਰ ਮੰਤਰੀਆਂ ਦੇ ਨਾਲ ਪੰਜਾਬ ਨੇ ਮਿਲਣੀਆਂ ਕੀਤੀਆਂ ਸੀਗੀਆਂ, ਰਾਤ ਰਾਤ ਤੱਕ ਕਿਸਾਨਾਂ ਦੀ ਮਿਲਣੀ ਹੋਈ ਸੀਗੀ ਸੈਂਟਰ ਦੇ ਮਿਨਿਸਟਰਾਂ ਦੇ ਨਾਲ। ਉਹਨਾਂ ਨੇ ਪੰਜ ਫਸਲਾਂ ਜਿਹੜੀਆਂ ਸੀ ਉਸ ਤੇ ਐਮਐਸਪੀ ਦੀ ਗੱਲ ਕੀਤੀ, ਮਤਲਬ ਕਿ ਉਹ ਤਾਂ ਇੱਕ ਅਲੱਗ ਚੀਜ਼ ਸੀਗੀ, ਪਰ ਸਭ ਤੋਂ ਪਹਿਲੇ ਉਹ ਬਦਲਾਅ ਦੀ ਗੱਲ ਕਰ ਰਹੇ ਸੀ, ਡਾਈਵਰਸਿਫਿਕੇਸ਼ਨ ਆਫ ਕ੍ਰੌਪ ਦੀ ਗੱਲ ਕਰ ਰਹੇ ਸੀਗੇ, ਕਿਉਂਕਿ ਲਗਾਤਾਰ ਪਾਣੀ ਜਿਹੜਾ ਉਹ ਤਾਂ ਡਾਰਕ ਜ਼ੋਨ 'ਚ ਜਾ ਰਿਹਾ, ਉਹ ਤੁਸੀਂ ਵੀ ਬਾਰ-ਬਾਰ ਕਹਿ ਰਹੇ ਹੋ, ਏਐਸਆਰ ਨਾਲ ਬਿਜਾਈ ਦੀ ਤੁਸੀਂ ਬਾਰ-ਬਾਰ ਜਿਹੜੀ ਉਸ ਤੇ ਜ਼ੋਰ ਦੇ ਰਹੇ ਹੋ, ਪਰ ਪੰਜ ਜਿਹੜੀਆਂ ਫਸਲਾਂ ਬਦਲਦੀ ਤੁਹਾਡੇ ਵੀ ਉਹਦੇ 'ਚ ਹੋਣੀ ਹੈ, ਨੌਲੇਜ 'ਚ ਹੋਣਾ, ਪੰਜ ਫਸਲਾਂ ਦੀ ਜਿਹੜੀ ਗੱਲ ਕੀਤੀ ਸੀ, ਤੁਹਾਨੂੰ ਲੱਗਦਾ ਵੀ ਇਸ ਤਰੀਕੇ ਦੇ ਨਾਲ ਬਦਲਾਅ ਕਰਕੇ ਕਿਸਾਨ ਨੂੰ ਬਚਾਇਆ ਜਾ ਸਕਦਾ?
ਹਾਂ ਬਿਲਕੁਲ, ਯਾਨੀ ਕਿ ਅਸੀਂ ਨਾ ਇੱਕ ਸਿਸਟਮ ਵੀ ਦਿੱਤਾ ਹੈਗਾ। ਉਹ ਸਿਸਟਮ ਕੀ ਹੈਗਾ, ਅਸੀਂ ਆਪਣੇ ਤੌਰ 'ਤੇ ਵੀ ਝੋਨੇ ਦੀ ਆਮਦਨ ਨੂੰ ਮੁੱਖ ਰੱਖਦੇ ਹੋਏ ਝੋਨੇ ਦੀ ਫਸਲ ਦਾ ਬਦਲ ਕੀ ਹੋਵੇ, ਕਿਉਂਕਿ ਕਿਸੇ ਵੀ ਖਿੱਤੇ ਦੀ ਬਨਸਪਤੀ ਤੇ ਜੀਵ ਜੰਤੂ ਕਿੱਦਾਂ ਦੇ ਹੋਣ ਇਹ ਕੁਦਰਤ ਨੂੰ ਹੱਕ ਹੈ, ਉਹ ਡਿਸਾਈਡ ਕਰਦੇ ਫਲੋਰਾ ਐਂਡ ਫਾਨਾ ਕਿੱਦਾਂ ਦਾ ਹੋਵੇ। ਤੇ ਜਿਹੜਾ ਝੋਨਾ ਸਾਡੇ ਖਿੱਤੇ ਦੀ ਬਣਾ ਬਗਾਨੀ ਫਸਲ ਆ, ਜੇਕਰ ਜਿਹੜੀ ਬਗਾਨੀ ਫਸਲ ਆਪਾਂ ਕਿਸੇ ਖਿੱਤੇ 'ਚ ਵੀ ਡਿਵੈਲਪ ਕਰਨੀ ਆ ਤਾਂ ਉਸ ਖਿੱਤੇ ਵਿੱਚ ਉਹਦੀ ਜਿਹੜੀ ਮੁੱਢਲੀ ਕ੍ਰਿਟੀਕਲ ਸਟੇਜ 'ਤੇ ਰਿਕੁਆਇਰਮੈਂਟ ਉਹ ਪੂਰੀ ਕਰਨੀ ਪਊਗੀ। ਤੇ ਕਿਉਂਕਿ ਜਿਹੜਾ ਝੋਨਾ ਉਹਦੀ ਜਿਹੜੀ ਕ੍ਰਿਟੀਕਲ ਸਟੇਜ 'ਤੇ ਰਿਕੁਆਇਰਮੈਂਟ ਬਿਲਕੁਲ ਉਲਟ ਆ ਸਾਡੀ ਖਿੱਤੇ ਦੀ ਬਨਸਪਤੀ ਨਾਲ। ਇਸ ਕਰਕੇ ਜਿਹੜਾ ਝੋਨਾ ਜੇਕਰ ਆਪਾਂ ਉਹਨੂੰ ਪੰਜਾਬ 'ਚੋਂ ਝੋਨਾ ਮੁਕਤ ਪੰਜਾਬ ਕਰਾਂਗੇ ਤਾਂ ਫਿਰ ਜਿਹੜੇ ਇੱਥੇ ਦੇ ਜਿਹੜੇ ਹਾਲਾਤ ਕਾਫੀ ਯਾਨੀ ਕਿ ਸੁਧਰ ਜਾਣਗੇ, ਤੇ ਜਿਹੜੀਆਂ ਦੂਜੀਆਂ ਫਸਲਾਂ ਹੈਗੀਆਂ ਉਹ ਆਪਾਂ ਇੱਥੇ ਕਿਉਂ ਉਹ ਹੈਗੀ ਇੱਕ ਕਿਸਮ ਦੇ ਇਸ ਖਿੱਤੇ ਦੇ ਅਸਲੀ ਧੀਆਂ ਪੁੱਤਰ, ਉਹਨਾਂ ਦੀ ਘਰ ਵਾਪਸੀ ਚਾਹੀਦੀ ਹੈ। ਤੇ ਉਹਦੇ ਲਈ ਯਾਨੀ ਕਿ ਸਾਡੇ ਕੋਲ ਕਾਫੀ ਪਲਾਨ ਹੈਗੀ ਆ, ਕਾਫੀ ਰੋਟੇਸ਼ਨਸ ਹੈਗੀਆਂ, ਉਹ ਜੇ ਕੋਈ ਵੀ ਇੰਟਰਸਟਿਡ ਹੋਵੇ ਤਾਂ ਫੋਨ ਕਰਕੇ।
ਪਰ ਤੁਸੀਂ ਤੁਸੀਂ ਵੀ ਕਿਸਾਨ ਹੋ, ਤੁਸੀਂ ਵੀ ਬਾਰ-ਬਾਰ ਇਸ ਚੀਜ਼ ਦੀ ਗੱਲ ਕਰ ਰਹੇ ਹੋ, ਤੁਹਾਡਾ ਵੀ ਇਸ 'ਚ ਕਾਫੀ ਰੁਝਾਨ ਹੈਗਾ, ਇਸ ਖੇਤਰ 'ਚ ਤੁਸੀਂ ਬਹੁਤ ਕੰਮ ਕਰ ਰਹੇ ਹੋ, ਫਿਰ ਤੁਹਾਨੂੰ ਕਿਉਂ ਲੱਗਿਆ ਵੀ ਜਿਹੜੀਆਂ ਪਿੱਛੇ ਸਰਕਾਰ ਦੇ ਨਾਲ ਕਿਸਾਨਾਂ ਨੇ ਬੈਠਕਾਂ ਕੀਤੀਆਂ ਸੀਗੀਆਂ ਔਰ ਪੰਜ ਫਸਲਾਂ ਦਾ ਜਿਹੜਾ ਬਦਲਾਅ ਦੀ ਗੱਲ ਸਰਕਾਰ ਦੇ ਮੰਤਰੀਆਂ ਨੇ, ਸੈਂਟਰ ਨੇ ਕੀਤੀ ਸੀਗੀ ਔਰ ਲੈ ਕੇ ਆਏ ਸੀ ਪ੍ਰਪੋਜ਼ਲ, ਉਹਨੂੰ ਰਿਜੈਕਟ ਕਰਤਾ ਕਿਸਾਨਾਂ ਨੇ, ਫਿਰ ਉਹ ਕਿਉਂ ਕੀਤਾ? ਕਿਤੇ ਸਮਝ 'ਚ ਫਰਕ ਹੈਗਾ, ਕਿਤੇ ਜਿਹੜਾ ਹਜੇ ਤਿਆਰ ਨਹੀਂ ਹੈਗਾ ਕਿਸਾਨ ਪੰਜਾਬ ਦਾ ਬਦਲ ਦੇ ਵਾਸਤੇ, ਕਾਰਨ ਵਜ੍ਹਾ ਕੀ ਹੈ?
ਹਜੇ ਅਸਲ ਵਿੱਚ ਜਿਹੜਾ ਹੈਗਾ ਕਿਸਾਨ ਹੈ ਨਾ, ਉਹ ਇੱਦਾਂ ਮਾਡਰਨਾਈਜੇਸ਼ਨ ਦੇ ਵਿੱਚ ਆ ਕੇ ਨਾ ਜਿਹੜੇ ਜੋ ਜੋ ਕੁਛ ਸਾਨੂੰ ਯਾਨੀ ਕਿ ਸਿਖਾਇਆ ਗਿਆ ਯਾਨੀ ਪੰਜਾਹਾਂ ਸਾਲਾਂ ਤੋਂ, ਸੱਠਾਂ ਸਾਲਾਂ ਤੋਂ, ਹਜੇ ਉਹਦੇ ਵਿੱਚ ਫਸਿਆ ਹੋਇਆ। ਤੇ ਹੌਲੀ ਹੌਲੀ ਕੀ ਕਰਨਾ ਪਊਗਾ ਵੀ ਆਪਾਂ ਨੂੰ ਡੈਮੋ ਪਲਾਟ ਲਾਉਣੇ ਪੈਣਗੇ, ਡੈਮੋਨਸਟ੍ਰੇਸ਼ਨ ਦੇ ਕੇ ਉਹਨਾਂ ਨੂੰ ਸਾਰਾ ਦੱਸਣਾ ਪਏਗਾ ਵੀ ਇੰਨਾ ਇਹਦਾ ਖਰਚਾ ਘੱਟ ਹੁੰਦਾ, ਇੰਨਾ ਇਹਦੀ ਆਮਦਨ ਵੱਧਦੀ ਹੈ। ਤਾਂ ਜਿਸ ਵੇਲੇ ਜਿਹੜਾ ਸਾਡਾ ਇਕਨੋਮਿਕ ਲੈਵਲ ਬੈਟਰ ਹੋਊਗਾ ਝੋਨੇ ਕਣਕ ਦੇ ਫਸਲੀ ਬਦਲਣ ਦੇ ਨਾਲੋਂ, ਫਿਰ ਆਪਣੇ ਆਪ ਲੋਕ ਇੱਧਰ ਨੂੰ ਆਉਣਗੇ, ਫਿਰ ਆਪਣੇ ਆਪ ਆ ਜਾਣਗੇ।
ਤੁਸੀਂ ਪੂਰੀ ਤਰੀਕੇ ਨਾਲ ਏਐਸਆਰ ਦੀ ਪ੍ਰੌੜਤਾ ਕਰਦੇ ਹੋ। ਪਾਣੀ ਦਾ ਮਤਲਬ ਇਹਦੇ ਨਾਲ ਕੀ ਲਿੰਕ ਹੈ, ਕਿੰਨਾ ਕੁ ਥੱਲੇ ਜਾ ਰਿਹਾ, ਕਿੰਨੀ ਤੇਜ਼ੀ ਨਾਲ ਜਾ ਰਿਹਾ? ਕਿਉਂਕਿ ਪਾਣੀ ਲਗਾਤਾਰ ਜਿਹੜਾ ਉਹ ਜਿੱਦਾਂ ਲੇਅਰਸ ਦੀ ਗੱਲ ਕੀਤੀ ਸੀ ਤੁਸੀਂ, ਥ੍ਰੀ ਲੇਅਰਡ ਪਾਣੀ ਹੈਗਾ ਔਰ ਹੌਲੀ ਹੌਲੀ ਕਰਕੇ ਨੀਚੇ ਜਾ ਰਿਹਾ, ਐਕੁਆਫਰ ਦੀ ਗੱਲ ਕੀਤੀ ਹੈ, ਉਸ ਤਰੀਕੇ ਦੇ ਨਾਲ ਤੁਸੀਂ ਮਤਲਬ ਇਸ ਬਾਬਤ ਕੀ ਕਹੋਗੇ, ਕਿਸ ਤਰੀਕੇ ਦੀ ਪ੍ਰੌੜਤਾ ਕਰੋ?
ਇਸ ਤਰ੍ਹਾਂ ਹੈਗਾ ਮੈਮ ਕਿ ਜਿਹੜਾ ਨਾ ਤਿੰਨ ਪੱਤਣ ਆ ਪਾਣੀ ਦੇ, ਜਿਹੜਾ ਅੰਡਰਗਰਾਊਂਡ ਵਾਟਰ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਥ੍ਰੀ ਐਕੂ ਐਕਵੀਫਰਸ, ਤੇ ਜਿਹੜੇ ਤਿੰਨ ਪੱਤਣ ਆ ਉਹਨਾਂ ਵਿੱਚੋਂ ਦੋ ਪੱਤਣ ਤਾਂ ਲਗਭਗ ਆਪਣੇ ਸਮਝ ਲਓ ਯੂਜ਼ ਹੋ ਚੁੱਕਾ, ਹੁਣ ਤੀਜੇ ਪੱਤਣ 'ਤੇ ਆਪਾਂ ਉਹਨੂੰ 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 ਹੱਥ ਪਾ ਰਹੇ ਹਾਂ। ਤੇ ਉਹ ਉਹਦਾ ਮੇਨ ਰੀਜ਼ਨ ਕੀ ਹੈਗਾ, ਇੱਕ ਤਾਂ ਯਾਨੀ ਕਿ ਨਾ ਐਕਸਟਰਾ ਵਿਜੈਂਸੀ ਕਹਿ ਲਈਏ ਵੀ ਜਿੱਦਾਂ ਪਾਣੀ ਦਾ ਜਿਹੜਾ ਲੋਕਾਂ ਦਾ ਅੰਨ੍ਹੇਵਾਹ ਉਹਦਾ ਉਹਦੀ ਵਰਤੋਂ ਕਰਨੀ, ਦੁਰਵਰਤੋਂ ਕਰਨੀ, ਚਾਹੇ ਉਹ ਇੰਡਸਟਰੀ ਆ, ਚਾਹੇ ਉਹ ਘਰੇਲੂ ਖਪਤ ਆ, ਚਾਹੇ ਉਹ ਆਪਣੇ ਝੋਨੇ ਦੀ ਬਿਜਾਈ ਹੈ, ਕਿਉਂ ਝੋਨੇ ਦੀ ਬਿਜਾਈ, ਝੋਨੇ ਦੇ ਵਿੱਚ ਜ਼ਿਆਦਾ ਪਾਣੀ ਯੂਜ਼ ਹੋ ਰਿਹਾ। ਅਤੇ ਇਸ ਕਰਕੇ ਜਿਹੜੇ ਨਾ ਇਹ ਅਨਨੈਚੁਰਲ ਸਿਸਟਮ ਹੈਗਾ, ਇਹਨੂੰ ਆਪਾਂ ਨੂੰ ਦੂਰ ਕਰਕੇ ਅਤੇ ਜਿਹੜੇ ਹੈਗੇ ਆ ਸੰਜਮ ਦੇ ਨਾਲ ਜਿਹੜੀ ਵਰਤੋਂ ਕਰਕੇ ਪਾਣੀ ਦੀ, ਜਿਹੜਾ ਆਪਾਂ ਪਾਣੀ ਦੀ ਜਿਹੜੀ ਸਾਨੂੰ ਪ੍ਰੋਬਲਮ ਆ ਰਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਪ੍ਰੋਬਲਮ ਹੋਊਗੀ, ਉਹਨੂੰ ਆਪਾਂ ਹੱਲ ਕਰ ਸਕਦੇ ਹਾਂ। ਅਤੇ ਜਿਹੜਾ ਏ ਐਸ ਆਰ ਸਿਸਟਮ ਆ, ਉਹ ਇਹਦੇ ਵਿੱਚ ਬਹੁਤ ਵੱਡਾ ਰੋਲ ਅਦਾ ਕਰੂਗਾ, ਬਹੁਤ ਵੱਡਾ ਰੋਲ ਅਦਾ ਕਰੂਗਾ। ਅਤੇ ਨਾਲ ਹੀ ਨਾਲ ਜਿਹੜੀ ਕਿਸਾਨ ਦੀ ਆਮਦਨ ਵੀ ਵਧੂਗੀ ਅਤੇ ਪਲੱਸ ਸਾਡਾ ਪਾਣੀ ਬਚੂਗਾ, ਸਾਡਾ ਵਾਤਾਵਰਨ ਵੀ ਠੀਕ ਹੋਊਗਾ, ਜਿਹੜਾ ਸਾਡਾ ਭੋਜਨ ਆ ਉਹ ਵੀ ਜ਼ਹਿਰ ਮੁਕਤ ਮੁਕਤੀ ਵੱਲ ਨੂੰ ਵਧੂਗਾ।
ਜੀ, ਬਹੁਤ ਬਹੁਤ ਧੰਨਵਾਦ ਜੀ।
ਓਕੇ।
ਇਹ ਸਾਡੇ ਨਾਲ ਸੀਗੇ ਅਵਤਾਰ ਸਿੰਘ ਜੀ, ਜਿਹੜੇ ਕਿ ਬੇਸਿਕਲੀ ਪ੍ਰੋਗਰੈਸਿਵ ਫਾਰਮਰ ਵੀ ਇਹਨਾਂ ਨੂੰ ਕਹਿ ਸਕਦੇ ਹਾਂ, ਔਰ ਬਹੁਤ ਵੱਡੀ ਇਹਨਾਂ ਨੇ ਇੱਕ ਮੁਹਿੰਮ ਵਿੱਢੀ ਹੋਈ ਹੈ, ਖਾਸ ਕਰਕੇ ਫਸਲ ਦੇ ਤਰੀਕੇ ਦੇ ਬਦਲ ਦੀ। ਫਸਲ ਦੇ ਬਦਲ ਦੇ ਤਾਂ ਚਲੋ ਗੱਲਾਂ ਬਾਤਾਂ ਹੋ ਹੀ ਰਹੀਆਂ ਕਿ ਫਸਲਾਂ ਨੂੰ ਬਦਲ ਦਿੱਤਾ ਜਾਏ, ਜਿਹੜੀਆਂ ਦੋ ਫਸਲੀ ਚੱਕਰ ਦੇ ਵਿੱਚ ਚੱਕਰ ਦੇ ਵਿੱਚ ਫਸਿਆ ਹੋਇਆ ਕਿਸਾਨ ਹੈ, ਉਸ ਚੋਂ ਨਿਕਲ ਕੇ ਉਹ ਦੂਸਰੀਆਂ ਫਸਲਾਂ ਦੇ ਬਦਲਾਅ ਦੀ ਲੈ ਕੇ ਆਵੇ। ਪਰ ਇਹ ਗੱਲ ਕਰਦੇ ਨੇ ਝੋਨੇ ਦੀ ਬਿਜਾਈ ਦੇ ਤਰੀਕੇ ਨੂੰ ਬਦਲਣ ਦੀ, ਔਰ ਉਹ ਏ ਐਸ ਆਰ ਦੀ ਗੱਲ ਕਰਦੇ ਨੇ। ਪਹਿਲੇ ਡਾਇਰੈਕਟ ਸੋਇੰਗ ਜਿਹੜੀ ਹੈਗੀ ਹੈ, ਸਿੱਧੀ ਬਿਜਾਈ ਦੀ ਗੱਲ, ਕੱਦੂ ਕਰਕੇ ਬਿਜਾਈ ਦੀ ਗੱਲ ਜਿਹੜੀ ਹੈ ਆਲਰੇਡੀ ਹੋਈ ਹੋਈ ਹੈ, ਪਰ ਇਹ ਇੱਕ ਡਿਫਰੈਂਟ ਹੋਰ ਵੀ ਜ਼ਿਆਦਾ ਆਲਟਰਨੇਟਿਵ ਦਿੰਦੇ ਆ। ਇੱਕ ਕਹਿੰਦੇ ਵੀ ਹੋਰ ਤਰੀਕਾ ਹੈ ਜਿਹਨੂੰ ਅਪਣਾ ਕੇ ਪਾਣੀ ਵੀ ਬਚੇਗਾ ਔਰ ਉਪਜ ਵੀ ਜ਼ਿਆਦਾ ਵਧੀਆ ਹੋਏਗੀ, ਫਸਲ ਵੀ ਜ਼ਿਆਦਾ, ਝਾੜ ਵੀ ਜ਼ਿਆਦਾ ਨਿਕਲੇਗਾ। ਪਰ ਇਸ ਨੂੰ ਲੈ ਕੇ ਉਹਨਾਂ ਦੇ ਇਹ ਵੀ ਮੰਨਣਾ ਹੈ ਕਿ ਕਿਸਾਨ ਕਿਤੇ ਨਾ ਕਿਤੇ ਪੂਰੇ ਤਰੀਕੇ ਦੇ ਨਾਲ ਹਜੇ ਰਿਵਾਇਤੀ ਢੰਗ ਤਰੀਕਿਆਂ ਚੋਂ ਨਿਕਲ ਕੇ ਨਵੇਂ ਮਾਡਰਨ ਜਿਹੜੇ ਆਧੁਨਿਕ ਤਰੀਕੇ ਨੇ ਉਹਨਾਂ ਦੇ ਵਿੱਚ ਨਹੀਂ ਆਉਣਾ ਚਾਹੁੰਦਾ, ਤੇ ਉਹ ਔਖਾ ਲੱਗ ਰਿਹਾ, ਟਾਈਮ ਲੈ ਰਿਹਾ ਉਸ ਚੀਜ਼ ਨੂੰ। ਪਰ ਉਸ ਟਾਈਮ ਲੈਣ ਦੇ ਵਿੱਚ ਜਿਸ ਤਰੀਕੇ ਨਾਲ ਤਿੰਨ ਪਰਤਾਂ ਪਾਣੀ ਦੀਆਂ ਦੱਸੀਆਂ ਗਈਆਂ, ਦੋ ਐਗਜ਼ੌਸਟ ਹੋ ਗਈਆਂ, ਤੀਜੀ ਦੇ ਤਕਰੀਬਨ ਕੋਲ ਪਹੁੰਚ ਗਏ, ਤੇ ਪਾਣੀ ਦੀ ਜਿਹੜੀ ਹੈ ਉਹ ਵੀ ਬਿਲਕੁਲ ਹੀ ਖਤਮ ਹੋਣ ਦੀ ਕਗਾਰ ਤੇ ਡਾਰਕ ਜ਼ੋਨਸ ਦੇ ਵਿੱਚ ਖਾਸ ਕਰਕੇ ਪੰਜਾਬ ਦੇ ਕਈ ਹਿੱਸੇ ਆ ਗਏ। ਇਹ ਸਾਰੀਆਂ ਜਿਹੜੀਆਂ ਨੇ ਉਹ ਪ੍ਰੋਬਲਮ ਜ਼ਰੂਰ ਨੇ, ਪਰ ਕਿਤੇ ਨਾ ਕਿਤੇ ਅਵਤਾਰ ਸਿੰਘ ਜੀ ਦਾ ਮੰਨਣਾ ਇਹੋ ਹੈ ਕਿ ਫਸਲ ਨੂੰ ਲੈ ਕੇ ਜਾਂ ਖੇਤੀ ਦੇ ਢੰਗ ਤਰੀਕਿਆਂ ਨੂੰ ਲੈ ਕੇ ਕਿਸਾਨ ਨੂੰ ਆਪਣੇ ਆਪ ਨੂੰ ਬਦਲਾਵ ਲੈ ਕੇ ਆਉਣਾ ਪਏਗਾ। ਉਸ ਦੇ ਨਾਲ ਹੀ ਫਸਲ ਦੇ ਤੇ ਉਹਨਾਂ ਦੀਆਂ ਜਿਹੜੇ ਫਸਲ ਰਿਲੇਟਡ ਜਾਂ ਫਿਰ ਖੇਤੀ ਰਿਲੇਟਡ ਪ੍ਰੋਬਲਮਸ ਨੇ, ਉਹਨਾਂ ਦਾ ਹੱਲ ਨਿਕਲ ਸਕਦਾ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।